ਪੰਜਾਬ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ। ਕਹਿੰਦੇ ਵੀ ਜਿਹੜੇ ਕਰ ਰਹੇ ਨੇ ਉਹਨਾਂ ਦੇ ਘਰ ਨੂੰ ਉੱਤੇ ਬੁਲਡੋਜ਼ਰ ਚਲਾਓ। ਕਿਵੇਂ ਦੇ
ਜੀ ਮਹਾਰਾਜ, ਯੁੱਧ ਨਸ਼ੇ ਦੇ ਵਿਰੁੱਧ ਦੇ ਕਦਮ ਨੂੰ ਮੈਂ ਸਲਾਮ ਕਰਦਾ ਹੈ। ਬਹੁਤ ਸਖਤ ਲੋੜ ਸੀਗਾ ਸਮਾਜ ਦੇ ਵਿੱਚ, ਕਰ ਰਹੇ ਨੇ। ਕਾਰਵਾਈ ਹਰ ਇੱਕ ਦੇ ਖਿਲਾਫ ਬਰਾਬਰ ਹੋਣ ਦੀ ਲੋੜ ਹੈ, ਭਾਵੇਂ ਉਹ ਪੁਲਿਸ ਇੰਸਪੈਕਟਰ ਹੋਵੇ ਜੋ ਬਠਿੰਡਾ ਤੋਂ ਫੜੀ ਗਈ ਹੋਵੇ, ਭਾਵੇਂ ਕੋਈ ਵੀ ਹੋਵੇ, ਬਰਾਬਰ ਕਾਰਵਾਈ ਹੋਣ ਦੀ ਲੋੜ ਹੈ। ਵੇਚਣ ਵਾਲੇ ਦੇ ਖਿਲਾਫ ਜੇ ਕਾਰਵਾਈ ਹੁੰਦਾ ਹੈ ਤਾਂ ਠੀਕ ਹੈ, ਜਿਹੜੇ ਲੋਕ ਉਹ ਨਸ਼ੇ ਨੂੰ ਉਤਸ਼ਾਹਿਤ ਕਰਨ ਵਾਲੇ ਗਾਣੇ ਗਾਉਣ ਵਾਲੇ, ਉਹਨਾਂ ਦੇ ਖਿਲਾਫ ਵੀ ਹੋਣਾ ਚਾਹੀਦਾ। ਜੇਬ ਵਿੱਚੋਂ ਫੀਮ ਲੱਭਿਆ ਗਾਣਾ ਗਾਇਆ ਦਿਲਜੀਤ ਦੋਸਾਂਝ ਨੇ, ਉਹਨਾਂ ਦੇ ਗਾਣੇ ਹਾਲੇ ਵੀ YouTube ਤੇ ਪਿਆ ਹੈ।
ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਨੂੰ ਹਟਾਉਣ ਦੇ ਲਈ ਯੁੱਧ ਨਸ਼ਾ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਇਸ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਜਿਹੜੀ ਹੈ, ਜਿਹੜੇ ਨਸ਼ਾ ਵੇਚ ਰਹੇ ਨੇ, ਜਿਹੜੇ ਨਸ਼ਾ ਕਰ ਰਹੇ ਨੇ ਜਾਂ ਜਿਹੜੇ ਜੋ ਵੀ ਨਸ਼ੇ ਨੂੰ ਲੈ ਕੇ ਹੋ ਰਿਹਾ ਹੈ, ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਬਲਡੋਜ਼ਰ ਚੱਲ ਰਿਹਾ ਹੈ। ਨਸ਼ਿਆਂ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਜਿਹੜੀ ਹੈ ਉਹ ਜਦੋਜਹਿਦ ਕਰ ਰਹੀ ਹੈ। ਪਰ ਸਵਾਲ ਇੱਥੇ ਖੜੇ ਹੁੰਦੇ ਨੇ ਵੀ ਜਦੋਂ ਸਰਕਾਰ ਜਿਹੜੀ ਹੈ ਇਹ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਕਰ ਰਹੀ ਹੈ, ਤਾਂ ਇਹ ਕਾਰਵਾਈ ਉਹਨਾਂ ਲੋਕਾਂ ਤੇ ਹੋ ਰਹੀ ਹੈ ਜਿਹੜੇ ਹਲਕਾ ਜਿਹਾ ਨਸ਼ਾ ਵੇਚਦੇ ਆ, ਪਰ ਜਿਹੜੇ ਵੱਡੇ ਵੱਡੇ ਜਿਹੜੇ ਮਗਰਮੱਛ ਬੈਠੇ ਨੇ ਉਹਨਾਂ ਉੱਤੇ ਇਹ ਕੋਈ ਐਕਸ਼ਨ ਨਹੀਂ ਲਿੱਤਾ ਜਾ ਰਿਹਾ। ਚਾਹੇ ਉਹ ਥੋੜੇ ਸਮੇਂ ਪਹਿਲਾਂ ਨੇ ਪੁਲਿਸ ਵਾਲੀ ਬੀਬੀ ਫੜੀ ਗਈ, ਥਾਰ ਵਾਲੀ ਮੈਡਮ ਜਿਹਨੂੰ ਕੁਈਨ ਕਿਹਾ ਜਾਂਦਾ, ਵੀ ਉਹਨਾਂ ਨੂੰ ਬੇਸ਼ੱਕ ਅਰੈਸਟ ਕੀਤਾ, ਪਰ ਘਰ ਦੇ ਉੱਤੇ ਹਾਲੇ ਤੱਕ ਕੋਈ ਐਕਸ਼ਨ ਲਿੱਤਾ ਗਿਆ? ਸਵਾਲ ਬੜੇ ਖੜੇ ਹੁੰਦੇ ਨੇ। ਸਾਡੇ ਨਾਲ ਇਸੀ ਮੁੱਦੇ ਉੱਤੇ ਗੱਲਬਾਤ ਕਰਨ ਲਈ Pandit Rao ਜੀ ਮੌਜੂਦ ਨੇ। ਸੈਕਟਰ 17 ਵਿੱਚ ਖੜੇ ਆ। ਪਹਿਲਾਂ ਉੱਪਰ ਇਧਰ ਨੂੰ ਦਿਖਾਉਣ ਦੀ ਕੋਸ਼ਿਸ਼, ਇੱਥੇ ਲਿਖਿਆ YouTube ਤੋਂ ਨਸ਼ਿਆਂ ਨੂੰ ਉਤਸ਼ਾਹ ਦੇਣ ਵਾਲੇ ਗਾਣੇ ਹਟਾਓ ਜੀ। ਪੰਡਿਤ ਜੀ, ਇੱਥੇ ਇਸ ਵਕਤ ਖੜੇ ਹੋ ਜੋ ਪੰਜਾਬ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ, ਕਹਿੰਦੇ ਵੀ ਜਿਹੜੇ ਕਰ ਰਹੇ ਨੇ ਉਹਨਾਂ ਦੇ ਘਰ ਨੂੰ ਉੱਤੇ ਬੁਲਡੋਜ਼ਰ ਚਲਾਓ। ਕਿਵੇਂ ਦੇ ਪਹਿਲਾਂ ਇਸ ਆਪਾਂ ਪਹਿਲਾ ਸਵਾਲ ਦੀ ਹਿੰਨੇ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜੀ ਮਹਾਰਾਜ, ਯੁੱਧ ਨਸ਼ੇ ਦੇ ਵਿਰੁੱਧ ਦੇ ਕਦਮ ਨੂੰ ਮੈਂ ਸਲਾਮ ਕਰਦਾ ਹੈ। ਬਹੁਤ ਸਖਤ ਲੋੜ ਸੀਗਾ ਸਮਾਜ ਦੇ ਵਿੱਚ, ਕਰ ਰਹੇ ਨੇ, ਲੇਕਿਨ ਕਾਰਵਾਈ ਹਰ ਇੱਕ ਦੇ ਖਿਲਾਫ ਬਰਾਬਰ ਹੋਣ ਦੀ ਲੋੜ ਹੈ, ਭਾਵੇਂ ਉਹ ਪੁਲਿਸ ਇੰਸਪੈਕਟਰ ਹੋਵੇ ਜੋ ਬਠਿੰਡਾ ਤੋਂ ਫੜੀ ਗਈ ਹੋਵੇ, ਭਾਵੇਂ ਕੋਈ ਵੀ ਹੋਵੇ, ਬਰਾਬਰ ਕਾਰਵਾਈ ਹੋਣ ਦੀ ਲੋੜ ਹੈ। ਮੈਨੂੰ ਕਿਤੇ ਨਾ ਕਿਤੇ ਨਹੀਂ ਲੱਗਦਾ ਹੈ ਉਹ ਬਰਾਬਰ ਕਾਰਵਾਈ ਨਹੀਂ ਹੋ ਰਿਹਾ, ਸਾਰੇ ਦੇ ਖਿਲਾਫ ਹੋਣਾ ਚਾਹੀਦਾ।
ਤੁਸੀਂ ਕਹਿੰਦੇ ਵੀ ਬਰਾਬਰ ਕਾਰਵਾਈ ਨਹੀਂ ਹੁੰਦੀ, ਪਰ ਹਾਲਾਂਕਿ ਸਰਕਾਰ, ਪੰਜਾਬ ਦੇ ਡੀਜੀਪੀ, ਪੰਜਾਬ ਦੀ ਪੁਲਿਸ ਲਗਾਤਾਰ ਨਸ਼ਿਆਂ ਦੇ ਵਿਰੁੱਧ ਲੱਗੀ ਹੋਈ ਹੈ। ਕਿਵੇਂ ਬਰਾਬਰ ਚ ਕਿਵੇਂ ਨਹੀਂ ਕਾਰਵਾਈ ਹੋ ਰਹੀ, ਕਿਵੇਂ?
ਇਸ ਲਈ ਮਹਾਰਾਜ, ਨਸ਼ੇ ਨੂੰ ਵੇਚਣ ਵਾਲੇ ਦੇ ਖਿਲਾਫ ਜੇ ਕਾਰਵਾਈ ਹੁੰਦਾ ਹੈ ਤਾਂ ਠੀਕ ਹੈ, ਜਿਹੜੇ ਲੋਕ ਉਹ ਨਸ਼ੇ ਨੂੰ ਉਤਸ਼ਾਹਿਤ ਕਰਨ ਵਾਲੇ ਗਾਣੇ ਗਾਉਣ ਵਾਲੇ, ਉਹਨਾਂ ਦੇ ਖਿਲਾਫ ਵੀ ਹੋਣਾ ਚਾਹੀਦਾ।
ਜੇਬ ਵਿੱਚੋਂ ਫੀਮ ਲੱਭਿਆ ਗਾਣਾ ਗਾਇਆ ਦਿਲਜੀਤ ਦੋਸਾਂਝ ਨੇ, ਉਹਨਾਂ ਦੇ ਗਾਣੇ ਹਾਲੇ ਵੀ YouTube ਤੇ ਪਿਆ ਹੈ। ਉਹਨਾਂ ਨੇ ਖੁਦ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਜਾ ਕੇ ਮੰਚ ਤੇ ਇਹ ਗਾਣਾ ਗਾਏ ਨੇ 31 ਦਸੰਬਰ 2024 ਨੂੰ। ਦੱਸੋ ਮੈਨੂੰ, ਇਹ ਅਪਰਾਧ ਨਹੀਂ ਹੈ? ਉਹ ਇਨਡਾਇਰੈਕਟਲੀ ਨਸ਼ੇ ਨੂੰ ਉਤਸ਼ਾਹਿਤ ਨਹੀਂ ਕਰਦੇ? ਇੰਨਾ ਹੀ ਨਹੀਂ ਮਹਾਰਾਜ, ਕਰਨ ਔਜਲਾ ਦੇ ਗਾਣੇ YouTube ਤੇ ਹਲੇ ਤੋਂ ਪਿਆ ਹੈ, ਉਹ ਗਾਉਂਦਾ ਹੈ, ਤੜਕੇ ਉੱਠ ਕੇ ਖਾਦੇ ਫੀਮ ਕੁੜੇ। ਐਲੀ ਮੰਗਟ ਦੀ ਗਾਣਾ ਹੈ ਕਿ ਗਾਂਜੇ ਖਾਣ ਵਾਲੇ ਸਾਰੇ ਸਾਰੇ ਮੇਰੇ ਮਿੱਤਰ ਨੇ। ਇੰਨਾ ਹੀ ਨਹੀਂ, ਬਹੁਤ ਸਾਰੇ ਗਾਣੇ ਸ਼ਰਾਬ ਨੂੰ, ਨਸ਼ੇ ਨੂੰ ਉਤਸ਼ਾਹਿਤ ਕਰਨ ਵਾਲੇ ਗਾਣੇ ਨੇ YouTube ਤੇ ਪਏ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇ। ਇਸ ਲਈ ਮੈਂ ਲਿਖਿਆ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਵੇ, YouTube ਤੇ ਇਹੋ ਜਿਹਾ ਗਾਣਾ ਵੀ ਮਿਟਾਇਆ ਜਾਵੇ ਜੀ।
ਪੰਡਿਤ ਜੀ, ਕਿਵੇਂ ਦੇਖਦੇ ਹੋ? ਕਿਉਂਕਿ ਜਦੋਂ ਸਰਕਾਰ ਇਹ ਬਣੀ ਸੀਗੀ, ਇਹਨਾਂ ਨੇ ਕਿਹਾ ਸੀ ਕਿ ਅਸੀਂ ਕੁਛ ਹੀ ਸਮੇਂ ਦੇ ਵਿੱਚ ਨਸ਼ਾ ਮੁਕਤ ਕਰ ਦਾਂਗੇ ਪੰਜਾਬ। 3 ਸਾਲ ਬੀਤ ਚੁੱਕੇ ਨੇ, ਮੰਨਦੇ ਹੋ 3 ਸਾਲਾਂ 'ਚ ਕੋਈ ਫਰਕ ਪਿਆ, ਢਾਲ ਪਈ ਹੈ ਨਸ਼ਿਆਂ ਦੇ ਖਿਲਾਫ?
ਨਹੀਂ, ਪਿਛਲੇ 3 ਮਹੀਨੇ ਤੋਂ ਕੁਝ ਫਰਕ ਮੈਨੂੰ ਲੱਗਦਾ ਹੈ। ਹਰ ਥਾਂ ਤੇ ਉਹ ਨਸ਼ੇ ਦੇ ਖਿਲਾਫ ਕਾਰਵਾਈ ਹੋ ਰਿਹਾ ਹੈ। ਪਿਛਲੇ 1, 2, 3 ਮਹੀਨੇ ਤੋਂ ਫਰਕ ਬਹੁਤ ਕੁਝ ਹੈ, ਬਹੁਤ ਕੁਝ ਹੈ। ਪਰ 31 ਮਈ ਤੱਕ ਸਮਾਂ ਦਿੱਤੇ ਨੇ ਮਾਨਯੋਗ ਡੀਜੀਪੀ ਪੰਜਾਬ। ਮੈਨੂੰ ਲੱਗਦਾ 31 ਮਈ ਤੱਕ ਬਹੁਤ ਕੁਝ ਹੋਣ ਵਾਲੀ ਹੈ। ਮੈਨੂੰ ਪੂਰਾ ਆਸ ਤੇ ਉਮੀਦ ਹੈ ਸਫਾਈ ਹੋਏਗੀ। ਪਰ ਨਾਲ ਨਾਲ YouTube ਤੋਂ ਵੀ ਜੇ ਗਾਣਾ ਹਟਾਏ ਜਾਵੇ, ਇਸ ਤੋਂ ਵੱਧ ਸਫਲਤਾ ਕੁਝ ਨਹੀਂ ਹੋ ਸਕਦਾ, ਕਿਉਂਕਿ ਮਹਾਰਾਜ, ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਮੇਰੇ ਕੇਸ ਦੇ ਵਿੱਚ 2019 ਦੇ ਵਿੱਚ ਕਿਹਾ ਹੈ, ਕੋਰਟ ਨੇ ਖੁਦ ਕਿਹਾ ਹੈ, ਅਜਿਹੇ ਗਾਣੇ, ਸ਼ਰਾਬ ਨੂੰ ਉਤਸ਼ਾਹਿਤ ਕਰਨ ਵਾਲੇ ਗਾਣੇ, ਗਨ ਕਲਚਰ ਨੂੰ ਉਤਸ਼ਾਹਿਤ ਕਰਨ ਵਾਲੇ ਗਾਣੇ ਬੱਚੇ ਤੇ ਅਸਰ ਕਰਦੇ, ਕਿਤੇ ਵੀ ਨਹੀਂ ਹੋਣਾ ਚਾਹੀਦਾ। ਫਿਰ YouTube ਤੇ ਕਿਉਂ ਹਾਲੇ ਵੀ ਪਏ ਨੇ?
ਕੋਈ ਪੰਡਿਤ ਜੀ, ਜਦੋਂ ਗਾਣਿਆਂ ਸਰਕਾਰ ਨੇ ਇੱਕ ਰੋਕ ਲਾਈ ਸੀਗੀ ਵੀ ਜਿਹੜੇ ਹਥਿਆਰ ਦੇ ਉੱਤੇ ਗਾਣੇ ਬਣਨੇ ਆ, ਉਹ ਤੇ ਪੰਜਾਬ ਤੇ ਰੋਕ ਲੱਗੇ, ਜਾਂ ਜਿਹੜੇ ਉਹਨਾਂ ਦੇ ਕੋਲ ਗਾਣਿਆਂ ਵਿੱਚ ਹਥਿਆਰ ਯੂਜ਼ ਹੋਣ, ਉਹਨਾਂ ਤੇ ਐਕਸ਼ਨ ਲਿੱਤਾ ਜਾਊਗਾ। ਮੰਨਦੇ ਹੋ ਉਸ ਦੇ ਉੱਤੇ ਐਕਸ਼ਨ ਲਿੱਤਾ ਗਿਆ, ਚਲੋ ਉਹ ਸਰਕਾਰ ਨੇ ਕੀਤਾ, ਪਰ ਜਿਹੜੀ ਇਹ ਨਸ਼ਾ ਪੰਜਾਬ 'ਚ ਜਿਹੜੀ ਜਵਾਨੀ ਖਰਾਬ ਕਰ ਰਿਹਾ ਹੈ, ਜੋ ਪੰਜਾਬ ਦੇ ਲੋਕਾਂ ਨੂੰ ਇਸ ਹੱਦ ਤੱਕ ਲੈ ਚੁੱਕੇ, ਨੌਜਵਾਨ ਜਿਹੜੀ ਪੀੜ੍ਹੀ ਆ ਹੁਣ ਘਟਦੀ ਪੰਜਾਬ 'ਚ ਘਟ ਰਹੀ ਹੈ। ਪੰਡਿਤ ਜੀ, ਇਹ ਤੁਹਾਡਾ ਇਹੀ ਕਹਿਣਾ ਕਿ YouTube ਤੋਂ ਇਹ ਗਾਣੇ ਸਾਰੇ ਬੈਨ ਕੀਤੇ ਜਾਣ?
ਬਿਲਕੁਲ ਮਹਾਰਾਜ, ਬਿਲਕੁਲ। YouTube ਮਹਾਰਾਜ, ਮਾਨਯੋਗ ਹਾਈ ਕੋਰਟ ਨੇ ਸਪਸ਼ਟ ਰੂਪ ਵਿੱਚ ਕਿਹਾ ਹੈ ਕਿ ਅਜਿਹੇ ਗਾਣੇ ਬੱਚੇ ਤੇ ਅਸਰ ਕਰਦੇ।
ਪਊਗਾ ਯੂਥ ਦੇ ਤੇ ਕੀ ਇਫੈਕਟ ਪੈਂਦਾ?
ਦੱਸੋ ਮੈਨੂੰ, ਜੇਕਰ ਗਾਣਾ ਵਾਰ-ਵਾਰ ਬੱਚੇ ਦੇਖਦਾ ਹੈ ਕਿ ਜੇਬ ਵਿੱਚੋਂ ਫੀਮ ਲੱਭਿਆ, ਕੇਸ ਚੱਲਦਾ ਹੈ, ਕੇਸ ਚੱਲਦਾ ਹੈ, ਉਸ ਦੇ ਵਿੱਚ ਉਹ ਪ੍ਰਮੋਟ ਕਰ ਰਹੇ ਗਾਣੇ ਦੇ ਵਿੱਚ, ਇਹ ਬੱਚੇ ਤੇ ਅਸਰ ਹੈ, ਟੋਟਲ ਅਸਰ ਕਰਦਾ ਹੈ। ਇਹੋ ਜਿਹਾ ਗਾਣਾ ਨਹੀਂ ਹੋਣਾ ਚਾਹੀਦਾ। ਦੱਸੋ ਮੈਨੂੰ, ਮਾਨਯੋਗ ਮੁੱਖ ਮੰਤਰੀ ਖੁਦ ਨਸ਼ੇ ਦੇ ਖਿਲਾਫ ਲੜ ਰਹੇ ਨੇ, ਮਾਨਯੋਗ ਗੌਰਵ ਯਾਦਵ ਜੀ ਡੀਜੀਪੀ ਪੰਜਾਬ ਨਸ਼ੇ ਦੇ ਖਿਲਾਫ ਲੜ ਰਹੇ ਨੇ। ਇੰਨਾ ਹੀ ਨਹੀਂ ਮਹਾਰਾਜ, ਮਾਨਯੋਗ ਰਾਜਪਾਲ ਪੰਜਾਬ ਵੀ ਸੜਕ ਤੇ ਨਸ਼ੇ ਦੇ ਖਿਲਾਫ ਲੜ ਰਹੇ ਨੇ। ਇੰਨਾ ਹੀ ਨਹੀਂ, ਮਾਨਯੋਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਖੁਦ ਪਿੰਡ ਵਿੱਚ ਜਾ ਕੇ ਨਸ਼ੇ ਦੇ ਖਿਲਾਫ ਲੜ ਰਹੇ ਨੇ। ਇਹਨਾਂ ਗਾਇਕ ਦੀ ਜ਼ਿੰਮੇਵਾਰੀ ਨਹੀਂ ਬਣਦੀ ਹੈ? ਇਹਨਾਂ ਦੀ ਜ਼ਮੀਰ ਨੂੰ ਨਹੀਂ, ਜ਼ਮੀਰ ਨਹੀਂ ਕਹਿੰਦੇ ਕਿ ਇਹੋ ਜਿਹਾ ਗਾਣਾ YouTube ਤੇ ਹਟਾਓ? ਇਸ ਲਈ ਮੈਂ ਸਰ ਤੇ ਬੋਰਡ ਰੱਖ ਕੇ ਇਹਨਾਂ ਨੂੰ ਕਹਿ ਰਿਹਾ ਕਿ ਇਹ ਗਾਣਾ ਹਟਾਓ, ਨਹੀਂ ਤਾਂ ਜਿਹੜੀ ਮੈਂ ਬੇਨਤੀ ਪੱਤਰ ਲਿਖਿਆ ਹੈ, ਇਹ ਇਸ ਦੇ ਖਿਲਾਫ ਕਾਰਵਾਈ ਕਰਨ ਲਈ ਮੈਂ ਮੰਗ ਕਰਾਂਗਾ। ਮੈਂ ਲਿਖਿਆ ਜੀ।
ਪੰਡਿਤ ਜੀ ਨੇ ਇੱਕ ਜਿਹੜੀ ਇਹ ਲੈਟਰ ਦਿੱਤੀ ਹੈ ਆਨਰੇਬਲ ਪੰਜਾਬ ਦੇ ਡੀਜੀਪੀ ਤੇ ਸਾਈਬਰ ਕ੍ਰਾਈਮ ਨੂੰ ਇਹ ਜਿਹੜੀ ਹੈ ਦਿੱਤੀ ਵੀ "Take step to delete drugs glorifying songs on YouTube", ਵੀ ਇਹਨਾਂ ਨੇ ਜਿਹੜੀ ਇਹ ਲੈਟਰ ਦਿੱਤਾ ਹੈ, ਇਹਨਾਂ ਸਿੱਧੇ ਤੌਰ ਤੇ ਕਹਿਣਾ ਕਿ ਪੰਜਾਬ ਦੇ ਏਡੀਜੀਪੀ ਕ੍ਰਾਈਮ ਨੂੰ ਇਹ ਦਿੱਤੀ ਲੈਟਰ ਵੀ ਇਹ ਜਿਹੜੇ ਗਾਣੇ ਨੇ ਨਸ਼ਿਆਂ ਦੇ ਜਿਹੜੇ ਚੱਲ ਰਹੇ ਨੇ, ਉਹ ਇਸ ਨੂੰ ਬੰਦ ਕੀਤਾ ਜਾਵੇ। ਪੰਡਿਤ ਜੀ, ਆਖਰ ਦੇ ਵਿੱਚ ਬਸ ਇਹੀ ਸਵਾਲ ਕਰਾਂਗੇ, ਇੱਥੇ ਖੜ੍ਹ ਕੇ ਮਤਲਬ ਕਿ ਜੋ ਬੋਰਡ ਚੱਕਿਆ ਹੋਇਆ ਹੈ, ਇਹ ਸਿੱਧੇ ਤੌਰ ਤੇ ਲੋਕਾਂ ਨੂੰ ਅਵੇਅਰਨੈਸ ਕੀਤੀ ਜਾ ਰਹੀ ਹੈ ਫਿਰ?
ਜੀ ਜੀ ਬਿਲਕੁਲ, ਲੋਕਾਂ ਦੀ ਹਿੱਸਾ ਬਹੁਤ ਜ਼ਰੂਰੀ ਹੈ, ਲੋਕਾਂ ਦੇ ਮਨਾਂ ਵਿੱਚ ਜਾਗਰੂਕ ਕਰਨ ਦੀ, ਪੈਦਾ ਕਰਨ ਦੀ ਜ਼ਰੂਰੀ ਹੈ ਮਹਾਰਾਜ। ਇਸ ਲਈ ਤੁਹਾਡੇ ਵਰਗੇ ਮਸ਼ਹੂਰ ਪੱਤਰਕਾਰ ਜੇਕਰ ਹਰ ਥਾਂ ਤੇ ਇਹ ਮੈਸੇਜ ਫੈਲਾਉਣਗੇ, ਲੋਕ ਜਾਗਰੂਕ ਹੋਣਗੇ, ਇੱਕ ਮੂਵਮੈਂਟ ਸ਼ੁਰੂ ਹੋਏਗੀ। ਯਹੀ ਤਾਂ ਸਾਡੇ ਮਾਨਯੋਗ ਮੁੱਖ ਮੰਤਰੀ ਕਹਿ ਰਹੇ ਨੇ, ਰਾਜਪਾਲ ਕਹਿ ਰਹੇ ਨੇ, ਇਹ ਇੱਕ ਜਨ ਅੰਦੋਲਨ ਹੋਵੇ। ਇਸ ਲਈ ਮੈਂ ਸਰ ਤੇ ਬੋਰਡ ਰੱਖ ਕੇ ਪ੍ਰਚਾਰ ਕਰ ਰਿਹਾ। ਮੈਨੂੰ ਪੂਰਾ ਆਸ ਤੇ ਉਮੀਦ ਹੈ ਜੋ ਰੰਗਲਾ ਪੰਜਾਬ ਬਣਾਉਣ ਦੀ ਜਿਹੜੇ ਸੁਪਨਾ ਹੈ ਸਾਡੇ ਸਾਰੇ ਦੀ, ਉਹ ਪੂਰਨ ਹੋਏਗੀ। ਪੰਜਾਬ ਦੇ ਵਿੱਚ ਨਸ਼ਾ ਖਤਮ ਹੋਏਗੀ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਵੀ ਨਸ਼ਾ ਖਤਮ ਹੋਏਗੀ। ਯਹੀ ਸਾਰੇ ਚਾਹੁੰਦੇ ਨੇ।
ਤਾਂ ਆਹ ਤਸਵੀਰਾਂ ਦੇਖ ਸਕਦੇ ਹੋ, ਸੈਕਟਰ 17 ਦੀ ਇਹ ਮੇਨ ਮਾਰਕੀਟ ਹੈ, ਜਿੱਥੇ Pandit Rao ਜੀ ਇਕੱਲੇ ਇਹ ਨਸ਼ਿਆਂ ਦੇ ਵਿਰੁੱਧ ਇਹ ਬੋਰਡ ਲੈ ਕੇ ਇੱਥੇ ਖੜ੍ਹੇ ਨੇ। ਸਿੱਧੇ ਤੌਰ ਤੇ ਮੈਂ ਕਹਿਣਾ ਵੀ ਜੋ ਪੰਜਾਬ ਰੰਗਲਾ ਸੀ ਉਸ ਨੂੰ ਗੰਦਲਾ ਬਣਾਇਆ ਗਿਆ, ਪਰ ਸਾਡੀ ਇਹ ਜਿਹੜੀ ਮੁਹਿੰਮ ਹੈ ਇਹ ਸਿੱਧੇ ਤੌਰ ਤੇ ਇਹ ਕਹੂਗੀ ਕਿ ਵੀ ਪੰਜਾਬ ਦੇ ਵਿੱਚ ਇਹ ਨਸ਼ਾ ਖਤਮ ਕੀਤਾ ਜਾਵੇ। ਜੋ YouTube ਦੇ ਉੱਤੇ ਨਸ਼ਿਆਂ ਨੂੰ ਲੈ ਕੇ ਗਾਣੇ ਨੇ, ਜਿਹੜੇ ਸਿੰਗਰ ਇਸ ਤਰ੍ਹਾਂ ਇਹ ਗਾਣੇ ਗਾ ਰਹੇ ਨੇ, ਉਹਨਾਂ ਨੂੰ ਇਸ ਦੇ ਉੱਤੇ ਬੰਦ ਕਰਨਾ ਚਾਹੀਦਾ ਹੈ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ ਚੰਡੀਗੜ੍ਹ।